ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ happy Holi ਸਾਡੇ ਵੱਲੋਂ।
daddy ਤੁਹਾਡੇ ਮੈਂ ਪਿੱਛੇ happy Holi ਕਰਨਾ।
ਤੇ ਆਪਾਂ ਅੱਜ ਬਹੁਤ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਆ, ਉਹ ਵੀ Holi ਵਾਲੇ ਦਿਨ। ਤੇ ਇੱਕ ਤਾਂ ਮੈਂ ਬਿਮਾਰ ਹੋ ਗਿਆ ਸੀਗਾ, ਉਸ ਬਸ ਰਮਣੀਤ ਦੇ ਪੇਪਰ ਚੱਲੀ ਜਾਂਦੇ ਸੀਗੇ, ਉਹਦੇ ਕਰਕੇ ਆਪਾਂ ਵਲੌਗ ਬਣਾ ਨਹੀਂ ਸਕੇ, ਇੰਨੇ ਦਿਨ ਹੋ ਗਏ ਹਨਾ। ਤੇ ਪੀਤੂ ਅੱਜ ਖੇਡੀ ਜਾਂਦਾ Holi. ਦੇਖੋ ਪੀਤੂ ਦੀ ਮੰਮਾ। ਸਾਰਾ ਦਿਨ ਮੈਂ ਅੰਦਰ ਬੈਠਾ ਸੀਗਾ ਰੰਗ ਤੋਂ, ਇਹਨਾਂ ਨੇ ਸ਼ਾਮ ਨੂੰ ਰੰਗ ਲਾਤਾ, ਨਾਲੇ ਮੇਰੇ ਲਾਇਆ ਨਾਲੇ ਆਪਦੇ ਲਵਾਇਆ। ਦੇਖੋ ਆ ਬੈਠੀ ਆ ਹੁਣ ਨਾ ਅੰਦਰ ਜਾਣ ਜੋਗੀ ਕਮਰੇ 'ਚ।
ਵਾਲਾ ਮੇਰੇ ਸਾਰਾ ਝਾੜੂ ਪੋਚਾ ਲਾਇਆ ਖਰਾਬ ਕਰਤਾ ਦੁਪਹਿਰੇ।
ਹੂੰ ਦੇਖੋ ਪੀਤੂ, ਮੈਂ ਐਤਕੀ ਸਿਰਫ ਪੀਤੂ ਦੇ ਕਰਕੇ ਰੰਗ ਲਵਾਇਆ, ਨਹੀਂ ਮੈਂ ਕਦੇ ਰੰਗ ਨਹੀਂ ਲਾਇਆ, ਨਾ ਲਾਇਆ ਕਿਸੇ ਦੇ, ਨਾ ਹੀ ਲਵਾਇਆ ਆਪਾਂ ਕਦੇ ਵੀ। ਦੇਖੋ ਕਿ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਰੰਗ ਕਾਰਨ, ਮੈਂ ਲਾਇਆ ਨਹੀਂ ਸੀ ਕਦੇ ਵੀ।
ਹੌਲੀ ਹੌਲੀ ਕਹਿਣਾ।
ਹਾਂ ਹੁਣ ਹੋਰ ਹੋਰ ਲਵਾਉਣਾ ਪੀਤੂ, ਜਦੋਂ ਤੇਰੀ ਮੰਮਾ ਨਹਾ ਲਈ ਨਾ ਉਦੋਂ ਲਾਵਾਂਗੇ ਆਪਾਂ,
ਹੋਰ ਤੁਹਾਡੇ ਕੋਲ ਤੁਹਾਡੇ
ਠੀਕ ਹੈ? ਪੀਤੂ ਜਦੋਂ ਤੇਰੀ ਮੰਮਾ ਨਹਾ ਲਈ ਨਾ ਉਦੋਂ ਲਾਵਾਂਗੇ, ਠੀਕ ਹੈ?
ਤੁਹਾਡੇ ਕੋਲ ਮੇਰੀ ਰਜਾਈ ਚਲਾਉਣਾ ਮਨਜ਼ੂਰ। ਮੈਂ ਤੁਹਾਨੂੰ ਕਿਹਾ ਸੀ ਅੱਜ ਰੰਗ ਲਾ ਕੇ ਰਹੋ, ਨਿਬੇੜਤਾ ਨਾ ਨਿਬੇੜਤਾ ਨਾ ਤੇਰਾ ਡੈਡੀ ਰੰਗ ਨਹੀਂ ਲਵਾਉਂਦਾ ਹੁੰਦਾ। ਕਿੰਨੀਆਂ ਹੌਲੀ
ਪੀਤੂ ਦੀ ਵਜ੍ਹਾ ਨਾਲ ਲੱਗ ਗਿਆ ਇੱਕ।
ਹੈਪੀ Holi.
ਇਹ ਵਿਚਾਰੀ ਨਾ ਕੱਲੀ ਖੇਡੀ ਜਾਂਦੀ ਸੀਗੀ, ਹੈਰੀ ਹੋਰੇ ਨਹਾ ਲਏ ਸੀ ਮੇਰੇ ਹਿਸਾਬ ਨਾਲ, ਤੇ ਮੈਂ ਇਹਦੇ ਕਰਕੇ ਮੈਂ ਚੱਲ ਪੁੱਤ ਮੇਰੇ ਲਾ ਦੇ।
Holi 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 Holi.
ਖੜ ਜਾਓ, ਪਹਿਲਾਂ ਇਹ ਦੱਸੋ ਕਿੰਨਾ ਮਜ਼ਾ ਆਇਆ? ਇੰਨਾ ਕਿੰਨਾ
ਦੇਖੋ ਮੈਂ ਪੂਰਾ ਸੇ ਰੰਗ ਬਰੰਗੀ।
ਹੁਣ? ਹਾਂਜੀ, ਤੇ ਹੁਣ ਨਾ ਮੇਰੀ ਭਾਬੀ ਸ਼ਾਇਦ ਅੱਜ ਨਹਾ ਨਹਾ ਲਈ ਤੇ ਆਪਾਂ ਉਹਦੇ ਰੰਗ ਲਾ ਨਹੀਂ, ਮੰਨ ਲਓ ਵੀ ਅੱਜ ਉਹ ਪਹਿਲੀ ਨਹਾ ਲਈ, ਉਹਨੂੰ ਪਤਾ ਸੀ ਵੀ ਮੇਰੇ ਲਾਉਣਾ ਨਹੀਂ ਹੈਗਾ।
ਅੱਜ ਤਾਂ ਦੀ ਰੋਜ਼ ਹੀ ਨਹਾਉਂਦੀ।
ਸਵੇਰੇ ਮੇਰੇ ਰੰਗ ਲਾਉਣ ਆਈ ਸੀ, ਮੈਂ ਰਜਾਈ 'ਚ ਵੜ ਗਿਆ ਸੀ। ਤੇ ਅੱਜ ਚਾਰ
ਡਿੱਕੀ ਜਾਂਦੇ ਸੀ ਸਵੇਰ ਦੇ, ਜਦੋਂ ਨਹਾਊ ਕਹਿੰਦੇ ਉਦੋਂ ਲਾਊ।
ਇੱਧਰ ਆ ਜਾ, ਨਹੀਂ ਕੱਪੜੇ ਨਹਾ ਲਈ ਫਿਰ ਮੈਨੂੰ ਕੀ ਹੈ। ਹੈਰੀ ਲੱਗ ਲਈ
ਕਿਆ ਮੈਂ ਤੇਰੀ ਫੋਟੋ ਮੈਂ ਸਿਰ ਤੋਂ ਕਰ ਤੇਰੇ ਮਾਰਿਆ ਨਹੀਂ, ਮੈਂ ਤੈਨੂੰ ਮਜ਼ਾਕ ਕਰਦੀ ਸੀ।
ਆਏ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ,
ਨਾ ਉਰੇ ਨਾ ਪਾਈ, ਉਰੇ ਖੀਰ ਚ ਸਾਰੇ ਮੇਰਾ ਸਿਰ ਤੋਂ ਪਾਇਆ।
ਇੱਧਰ ਆ ਜਾ।
ਆ ਮੈਨੂੰ ਲਪੇਟਤਾ ਸਾਰੀ ਨੂੰ।
ਟਿੱਕਾ ਲਾਉਂਗਾ
ਹਾਂ, ਟਿੱਕਾ ਲਾ ਦੀ, ਬਾਹਰ ਆ ਜਾਂਦੇ।
ਟਿੱਕਾ ਹੀ ਲਾਉਂਗਾ।
ਨਾ ਟਿੱਕਾ ਤੈਨੂੰ ਮੇਰੀ ਸੌ ਮੇਰੇ ਬਾਹਰ ਦੇ।
Happy Holi.
ਹੁਣ ਆਪਾਂ ਨਹਾਉਣ ਦਾ ਇੰਤਜ਼ਾਮ ਕਰਦੇ ਹਾਂ ਜੇ ਦੁਬਾਰੇ ਨਹਾ ਲਿਆ ਕੋਈ। ਹੁਣ ਆਪਾਂ ਸ਼ਾਮ ਨੂੰ ਨਹਾਵਾਂਗੇ, ਫਿਰ ਦੇਖਦੇ ਹਾਂ ਝੱਟ ਕੀ ਬਣਦਾ। ਰੰਗ ਮੁੱਕ ਗਿਆ ਕਿਹੜਾ ਤਾਂ, ਤੇ ਰੰਗ ਵੀ ਇੱਕ ਭੰਤਾ ਸੀ। ਜੇ ਦੋ ਭੰਤਾ ਰੰਗ ਹੁੰਦਾ ਫਿਰ ਪਤਾ
ਥੋਨੇ ਮੰਗਾਇਆ ਥੋਨੇ ਮੰਗਾਇਆ।
ਫਿਰ ਪਤਾ ਲੱਗਦਾ ਇਹ ਦੋ ਭੰਤਾ ਰੰਗ ਹੁੰਦਾ ਨਾ। ਇੱਕ ਭੰਤਾ ਜਿਹਾ ਰੰਗ ਲਈ ਜਾਂਦੇ ਇੱਕ ਭੰਤਾ ਜਿਹਾ ਰੰਗ ਲਈ ਫਿਰਦੇ ਹਾਂ ਅਸੀਂ।
ਇਹਨੇ ਮਕਾਤਾ ਦੂਜਾ।
ਹੋਰ ਆਪਾਂ ਰੰਗ ਲੈ ਕੇ ਆਉਣੇ ਆ, ਲੈ ਕੇ ਆਉਣਾ ਨੇ, ਖੇਡਣਾ ਗਾ ਥੋਨੇ ਮੰਗਾ।
ਲਿਆ ਚੱਲ ਕੱਟ ਦੇ ਉਹਨੂੰ ਫਿਰ, ਬੜੀ ਲੰਬੀ। ਦੇਖੋ ਜੀ ਪੀਤੂ ਨੇ ਕੀ ਹਾਲ ਕੀਤਾ ਥਾਂ ਦਾ, ਦੁਬਾਰੇ ਰੰਗ ਲੈ ਕੇ ਆਇਆ ਹੁਣ। ਮੇਰੇ ਲਾਈ ਜਾਂਦਾ ਕੱਲਾ, ਦੇਖੀ ਸਾਰੇ ਨਹਾ ਲੈ, ਨਾ ਨਹਾਵੇ ਨਾ ਆਖੇ ਲੱਗੇ, ਫਿਰ ਰੋਣ ਲੱਗ ਜਾਂਦੀ ਆ ਜੇ ਕਹਿੰਦੇ ਆ।
ਰੰਗ ਸੇ
ਮੇਰੇ ਲੱਤਾਂ ਤੇ ਹੀ ਲਾਈ ਜਾਂਦੀ ਆ, ਦੇਖ ਸਾਰੀਆਂ ਲੱਤਾਂ ਮਸਲਤੀਆਂ ਮੇਰੀਆਂ ਨੇ। ਐ ਨਹੀਂ ਲਾਉਂਦੇ ਹੁੰਦੇ ਗੰਦਿਆ।
ਆ ਤੁਹਾਨੂੰ ਤੁਹਾਡੇ ਭੂਤ ਬਣਾਉਂਗਾ, ਤੁਹਾਨੂੰ ਭੂਤ।
ਮੈਂ ਭੂਤ ਬਣਤਾ ਗਿਆ ਦੇਖੋ।
ਹਜੇ ਬਣੇ ਨਹੀਂ, ਕੀ ਕਰਾਂ? ਉਰੇ ਆਓ, ਉਰੇ ਆਓ, ਮੈਂ ਤੁਹਾਡੇ ਭੂਤ ਬਣਾਵਾਂ।
ਹੂੰ
ਉਰੇ ਆਓ।
ਹੋਰ ਭੂਤ ਬਣਾਇਆ ਬੈਚ। ਠੀਕ ਹੈ, ਹੁਣ ਬਸ ਰੱਖ ਲੈ ਇਹਨੂੰ, ਫਿਰ ਰੋਏਗਾ ਜਦੋਂ ਮੁੱਕ ਗਿਆ। ਠੀਕ ਹੈ,
ਦੂਸਰਾ ਕਲਰ ਫਿਰ ਉਹਦੇ ਨਾਲ ਖੇਲੂੰਗਾ।
ਦੂਸਰਾ ਕਿਹੜਾ ਪਿਆ?
ਯੈਲੋ ਕਲਰ, ਯੈਲੋ ਹੋਰ ਯੈਲੋ ਰੱਖੇਗਾ,
ਹੂੰ ਦੂਸਰਾ ਪਿਆ ਕਹਿੰਦੀ ਕਿਹੜਾ?
ਪਤਾ ਹੈ ਨਾ ਮੈਨੂੰ।
ਚਲ ਮੈਂ ਤਾਂ ਨਹਾਉਣਾ ਫਿਰ,
ਆ ਰੱਖਾ ਪਿਆ।
ਮੈਂ ਨਹਾਉਣਾ।
ਹੋਰ ਨਾ ਹੁਣ ਝਾੜੂ ਪੋਚਾ ਕੌਣ ਲਾਊ?
ਝਾੜੂ ਪੋਚਾ ਕਿਵੇਂ?
ਸਾਫ ਕੌਣ ਕਰੂ? ਹਾਂ
ਅੱਛਾ, ਹੁਣ ਪੋਚਾ ਮੈਂ ਲਾਉਂਗਾ?
ਹਾਂ, ਰੋਜ਼ ਹੀ ਤੁਸੀਂ ਲਾਉਂਦੇ ਹੋ,
ਨਹੀਂ ਜਾ ਮੰਮਾ ਲਾ ਦੇ,
ਹੈਂ? ਹੋਰ
ਰੋਜ਼ ਹੀ ਤੁਸੀਂ ਲਾਉਂਦੇ ਹੋ, ਅੱਜ ਕੀ ਲਾਉਂਦੇ ਆ? ਲਾਓ ਵੀ ਤੂੰ ਕਹਿ ਰਹੀ
ਮੈਂ ਲਾ ਦੇਣਾ।
ਪੀਤੂ ਕੌਣ ਲਾਉਂਦਾ ਹੁੰਦਾ ਪੋਚਾ ਦੱਸੀ ਪੀਤੂ?
ਨਾ ਡੈਡੀ।
ਹੈਂ?
ਮੰਮਾ ਮੰਮਾ ਲੈ, ਮੰਮਾ ਲਾ ਦੇ, ਮੰਮਾ ਲਾ ਦੇ ਹੁੰਦੀ ਆ ਪੋਚਾ।
ਡੈਡੀ ਤੁਹਾਡੇ ਕਿੰਨੀ ਉਂਗਲ ਕਰੀ ਸੀ ਨਾ ਪਹਿਲਾਂ? ਪਹਿਲਾਂ ਤੁਹਾਡੇ ਕਿੰਨੀ ਉਂਗਲ ਕਰੀ ਸੀ ਨਾ?
ਅਰੇ
ਵੀ ਤੂੰ ਕਿੱਧਰ ਉਂਗਲ ਕਰੀ ਸੀ? ਨਾ ਪੁੱਤ, ਮੈਂ ਸਬਜ਼ੀ ਲੈ ਕਹਿ ਦੋ ਮਾੜਾ ਜਿਹਾ ਵੀ ਸਬਜ਼ੀ ਚ ਪਾਊਗੀ।
ਸਬਜ਼ੀ ਤਾਂ ਕਿੰਨੀ ਉੱਚੀ ਪਈ ਹੈ।
ਨਹੀਂ, ਉਹ ਦੇਖੋ ਕਿੱਥੇ ਪਿਆ ਰੰਗ।
ਬਸ ਪੁੱਤ ਰੱਖ ਲਓ ਇਹਨੂੰ ਹੁਣ।
ਹੁਣ ਮੈਂ ਅੰਦਰ ਲਾਉਂਦੇ
ਫਿਰ ਇਹਦਾ ਕੀ ਕਰਾਂਗੇ? ਇਹ ਆਈ ਵੀ ਮੈਂ ਖੇਲੂੰਗਾ।
ਤੇ ਕੋਈ ਨਹੀਂ, ਅਗਲੇ ਸਾਲ ਕੰਮ ਆ ਜੂਗੀ। ਹੁਣ ਨੂਰ ਹੋਰੇ ਵੀ ਨਹਾ ਲਏ, ਤੁਸੀਂ ਵੀ ਨਹਾ ਲਓ, ਸਾਰੇ ਨਹਾ ਲਏ ਪੁੱਤ।
ਪਹਿਲਾਂ ਉਹ ਪੋਚਾ ਲਾਓ ਸਾਰੇ ਥਾਂ ਤੇ।
ਬਾਲੇ ਨੂੰ ਪਿੱਤੂ ਜੇ ਹੁਣ ਮੇਰੇ ਲਵੇ ਲੱਗੇ ਮੇਰੇ ਪੈਣੀ ਆ, ਹੁਣ ਮੈਨੂੰ ਆ ਧੋਣਾ ਪਊਗਾ।
ਬਸ ਪੁੱਤ, ਹੁਣ ਨਹੀਂ ਲਾਉਣਾ, ਠੀਕ ਹੈ? ਹੁਣ ਰੱਖ ਦੋ ਸਾਂਭ ਕੇ, ਫਿਰ ਆਪਾਂ ਨਹਾਵਾਂਗੇ। ਨਹਾ ਕੇ ਨਹਾ ਕੇ ਸੀਰੀਅਲ ਦੇਖ ਲਿਓ, ਸੀਰੀਅਲ ਦੇਖ ਲਿਓ ਨਹਾ ਕੇ। ਕਿਹੜਾ ਦੇਖਦੇ ਹੋ ਨਾ? ਆ ਦੇਖੋ।
ਜ਼ਿਆਦਾ ਥੋੜਾ ਜਿਹਾ ਉਹ ਕਰਨ ਲੱਗ ਗਿਆ ਪੁੱਤ ਹੁਣ ਬਸ।
ਹੂੰ।
ਬਹੁਤ ਹੈ, ਇੰਨਾ ਨਹੀਂ ਹੁੰਦਾ। ਅੰਦਰ ਨਹੀਂ ਲੜੇ ਨਾ ਖੇਡਦੇ ਹੁੰਦੇ, ਸਾਰਾ ਕੁਝ ਭਰਤਾ ਅੰਦਰ।
ਹੋਰ ਮੈਂ ਸੁਭਾਅ ਪਤਾ ਇਹਨੂੰ, ਮੈਂ ਵਧੀਆ ਨਮਾ ਦਿੰਦੇ, ਵਧੀਆ ਸੀ ਤੁਸੀਂ, ਨਾਲੇ ਤਾਂ ਮੈਂ ਲਿਬੜਿਆ।
ਤੁਸੀਂ ਬਾਲਾ ਨੂੰ ਕਰਦੇ ਚੰਬਲਾਈ ਵਾਲਾ ਰੱਖੀਏ।
ਚੰਬਲਾਈ ਨਹੀਂ, ਇਹ ਤਾਂ ਮੇਰਾ ਪੁੱਤ ਹੈ।
ਨਮਾਈ ਜਾਂਦੀ ਸੀ ਮੈਂ ਤਾਂ ਉਹ ਹੁੰਦੀ ਸੀ।
ਹੈ ਨਾ ਵੀ ਤੂੰ ਕਿਹਦਾ ਪੁੱਤ ਹੈ? ਪਾਪਾ ਦਾ ਪੁੱਤ ਹੈ। ਲੈ ਬਚ ਪੁੱਤ, ਬਚ
ਇਹ ਵੀ ਲਵੇੜ ਲਿਆ। ਸਾਰਿਆਂ ਵੱਧ ਖੂਨ ਹੀ ਮਿਲਦੀ ਸੀ।
ਬਚ ਪੁੱਤ, ਹੁਣ ਨਹੀਂ ਲਾਉਣਾ। ਬਚ ਸੋਹਣੇ, ਹੁਣ ਨਹੀਂ ਲਾਉਣਾ ਬਾਰੀ ਬਾਰੀ, ਬਚ। ਆ ਦੇਖੋ ਕਿੰਨਾ ਟਿਪੜਿਆ ਪਿਆ। ਆਪਦੇ ਮੂੰਹ ਤੇ ਲਾ ਲਓ। ਲੈ ਮੈਂ ਲਾਵਾਂ ਤੁਹਾਡੇ ਮੂੰਹ ਤੇ, ਖੜ ਜਾ। ਆਪਦੇ ਬਾਰੇ ਰੋਣਾ ਕਿਉਂ ਆ ਫਿਰ? ਮੈਥੋਂ ਵੀ ਲਵਾਓ। ਆਪਦੇ ਬਾਰੇ ਰੋਣ ਲੱਗ ਜਾਂਦੀ ਆ ਫਿਰ। ਚੰਗਾ ਫਿਰ ਮੈਂ ਤਾਂ ਆਪ ਨਹੀਂ ਲਵਾਉਂਦਾ। ਇਹ ਤਾਂ ਬਾਹਲੀ ਹਿੰਡਣਾ ਹੈ, ਮਾਂ ਵਰਗੀ।
ਉਹਦਾ ਮਾਂ ਨੇ ਕੀ ਕਰਦੀ?
ਹੋਰ
ਐ ਕਹੋ ਪਿਓ
ਬੱਚੋ, ਚਲੋ ਮੈਂ ਤਾਂ ਨਹਾਉਣਾ ਯਾਰ। ਚਲੋ ਦੋਸਤੋ, ਮਿਲਦੇ ਆ, ਠਹਿਰ ਕੇ ਮਿਲਦੇ ਆ ਫਿਰ ਆਪਾਂ ਨਾਲ।
ਕਿੱਧਰ ਆ?
ਹਾਂਜੀ,
ਉਹ ਟੇਬਲ ਤੇ, ਉਹ ਟੇਬਲ ਤੇ ਲੈ।
ਤੇ ਆਪਾਂ ਨਹਾ ਨੂੰ ਲਏ ਸੀ, ਵਧੀਆ ਇੰਜੋਏ ਕੀਤਾ Holi ਦਾ ਇੱਕ ਤੇ ਆਪਾਂ ਮੈਂ ਤਾਂ ਕਦੇ ਰੰਗ ਲਵਾਈ ਨਹੀਂ ਸੀਗਾ ਐਤਕੀ। ਚਲੋ ਵਧੀਆ, ਆਪਾਂ ਇੰਜੋਏ ਕੀਤਾ ਵਧੀਆ ਰਮਨੀਤ ਨਾਲ, ਨਾਲੇ ਬੱਚਿਆਂ ਨਾਲ, ਹੋਰ ਹੈਰੀ ਹੋਰੇ ਨਾਲ। ਹਾਂਜੀ, ਤੁਸੀਂ ਇਹਨਾਂ ਨੇ ਵੀ
ਮੈਨੂੰ ਤਾਂ ਬੇਵਜ੍ਹਾ ਲਵੇੜਿਆ, ਬੇਵਜ੍ਹਾ ਲਵੇੜਿਆ।
ਹੂੰ
ਬਿਮਾਰ ਹੋ ਰਹੀ ਸੀ ਮੈਂ, ਨਹਾਉਣਾ ਨਹੀਂ ਸੀਗਾ, ਬੁਖਾਰ ਇੰਨਾ ਸੀ ਇਹਨਾਂ ਨੇ ਤਾਂ ਵੀ ਲਵੇੜਤਾ।
ਪੀਤੂ ਦੇਖੋ। ਹਾਂਜੀ, ਤੁਸੀਂ
ਮੈਂ ਵੀ ਲਿਬੜ ਗਿਆ ਸੀ।
ਲਿਬੜ ਗਿਆ ਸੀ, ਕਿੰਨਾ ਇੰਜੋਏ ਕੀਤਾ ਸੀ?
ਨਾ।
ਕਿੰਨਾ?
ਨਾ।
ਤੇ ਹੁਣ ਆਪਾਂ ਨਹਾ ਨੂੰ ਲਏ। ਪਤਾ ਕੀ ਆ, Holi ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਰੰਗ ਨਾ ਥੋੜੇ ਜਿਹੇ ਹੋਰ ਹਿਸਾਬ ਜਿਹੇ ਦੇ ਹੁੰਦੇ ਆ। ਐਤਕੀ ਰੰਗ ਵਧੀਆ ਸੀਗੇ। ਦੋ ਤਿੰਨ ਸਾਲ ਹੋ ਗਏ, ਉਦੋਂ ਇੱਕ ਵਾਰ ਕੋਈ ਰੰਗ ਪਾ ਕੇ ਗਿਆ ਸੀਗਾ, ਉਹ ਨਾ ਮੂੰਹ ਸਰਜਾ ਹੋ ਗਿਆ ਸੀਗਾ ਤੇ ਉਹਦੇ ਨਾਲ ਪਤਾ ਨਹੀਂ ਐਕਸਪਾਇਰੀ ਹੋ ਜਾਂਦਾ, ਕੁਛ ਨਾ ਕੋਈ ਫਰਕ ਪੈ ਜਾਂਦਾ ਰੰਗ ਦਾ, ਤੇ ਉਹਦੇ ਕਰਕੇ ਡਰ ਲੱਗ ਲੱਗ ਜਾਂਦਾ। ਐਤਕੀ ਰੰਗ ਖਰ ਵਧੀਆ ਸੀਗੇ, ਹਨਾ ਹਨਾ।
ਤੇ ਤੇ
ਤੇ
ਤੇ ਰੰਗ ਵਧੀਆ ਸੀ। ਹਾਂ,
ਹੂੰ
ਤੇ ਤੇ ਤੇ
ਹੁਣ ਅਸੀਂ ਖਾਣੀਆਂ ਰੋਟੀ।
ਇਹ ਅਸੀਂ ਹੁਣ ਅਸੀਂ ਰੋਟੀ ਖਾਵਾਂਗੇ। ਬਸ ਬਣਾਈ ਅੱਜ ਤਾਂ ਰੋਟੀ ਵੀ।
ਕਿਉਂ?
ਤੁਹਾਨੂੰ ਕਿਹਾ ਸੀ ਤੁਸੀਂ ਬਣਾ ਦਿਓ।
ਪੀਤੂ ਦੇਖੋ ਟੀਵੀ ਚੱਲੀ ਜਾਂਦਾ, ਟੀਵੀ ਦੇਖੀ ਜਾਂਦਾ ਪੀਤੂ। ਕਿਵੇਂ?
ਜਦੋਂ ਝਾੜੂ ਪੋਚਾ ਤਾਂ ਲਾਤਾ ਸੀ ਤੁਸੀਂ, ਮੈਂ ਤੁਹਾਨੂੰ ਕਿਹਾ ਸੀ ਵੀ ਰੋਟੀ ਬਣਾ ਦਿਓ, ਫਿਰ ਰੋਟੀ ਤਾਂ ਬਣਾ ਲੈਂਦੇ ਹੋ ਨਾ। ਰੋਟੀ ਨਾਲ ਕੀ
ਅੱਛਾ, ਹੁਣ ਤੂੰ ਵੀ ਸਾਬਤ ਕਰਨਾ ਪੈਣੀ ਆ ਵੀ ਇਹ ਮੈਂ ਸੱਚੀ ਝਾੜੂ ਪੋਚਾ ਲਾਉਣਾ ਹੈ।
ਲਾਇਆ ਤਾਂ ਹੈਗਾ ਸੀ।
ਕਦੋਂ?
ਔਰ ਕੀ ਲਾਇਆ ਝਾੜੂ ਪੋਚਾ? ਦਿਖਾਓ ਸਫਾਈ ਸਫਾਈ।
ਕੋਈ ਸਬੂਤ ਹੈਗਾ ਤੇਰੇ ਕੋਲੇ? ਸਬੂਤ?
ਹਾਂ, ਵੀਡੀਓ ਬਣਾਈ ਆ ਮੈਂ ਤੁਹਾਡੀ, ਵਲੌਗ 'ਚ ਜੋੜੂ,
ਹਾਂ ਦੇਖ ਲੈ।
ਆਏ
ਵਲੌਗ 'ਚ ਜੋੜੂ ਜਿਹੜੀ ਵੀਡੀਓ ਬਣਾਈ।
ਹਾਂ ਚੱਲ ਬਲੌਗ 'ਚ ਜੋੜ ਦੇ।
ਠੀਕ ਆ,
ਦੇਖੋ ਜੀ, ਹੁਣ ਇਹਨਾਂ ਨੇ ਬਲੌਗ 'ਚ ਕਿਹਾ ਜੋੜਨ ਨੂੰ, ਸੱਚੀ ਦੇਖਾਂਗੇ ਆਪਾਂ ਵੀ ਜੀ ਜੋੜਦੀ ਆ, ਸਬੂਤ ਹੈਗਾ ਇਹਦੇ ਕੋਲੇ ਪੱਕਾ। ਹਾਂ ਵੀ ਤੂੰ ਖਾਈਏ ਰੋਟੀ?
ਮੈਨੂੰ ਤਾਂ ਭੁੱਖ ਨਹੀਂ, ਮੈਂ ਮੇਰੀ ਤਾਂ ਢਿੱਡ ਭਰ ਗਈ ਬਸ।
ਕਿਉਂ?
ਆ ਥੱਲੇ ਕਰ ਦਿੱਤੀ ਸ਼ਰਟ।
ਕਾਹਦੇ ਨਾਲ?
ਚੱਲ ਨਾਲ।
ਚੌਲ ਨਾਲ।
ਚੌਲ ਖਾ ਲਏ। ਦੇਖੋ ਆ ਨਾਲੇ ਤਾਂ ਰੀਚਾਰਜ ਕਰਵਾ ਲੈਂਦੀ ਆ, ਨਾਲੇ ਇਹ ਦੇਖਦੀ ਨਹੀਂ ਹੈਗੀ।
ਕਿਹਨੇ ਬਣਾਈ ਸੀ ਚੌਲ? ਹੈ ਕੀ ਕੀ ਕੀ?
ਕਿੱਦਾਂ ਪਾਏਗੀ ਆਓ, ਕਿੱਦਾਂ ਪਾਏਗੀ?
ਇੱਕ ਨਾ ਤੁਹਾਨੂੰ ਸਵੇਰੇ ਇੱਕ ਖੁਸ਼ਖਬਰੀ ਦੇਵਾਂਗੇ ਆਪਾਂ, ਤੇ ਹਾਂ ਖੁਸ਼ਖਬਰੀ ਦੇਵਾਂਗੇ ਤੇ ਉਹ ਤੁਹਾਨੂੰ ਇੱਕ ਸਰਪ੍ਰਾਈਜ਼ ਹੀ ਆ, ਸਾਨੂੰ ਕੱਲ ਨੂੰ ਦੱਸਾਂਗੇ, ਠੀਕ ਹੈ?
ਨਹੀਂ, ਸਸਪੈਂਸ ਹੈ ਬਸ, ਇੰਨਾ ਹੀ ਬਹੁਤ ਹੈ।
ਰਾਜੀ।
ਨਾ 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 ਨਾ, ਚੁੱਪ ਚੁੱਪ।
ਇਹ ਬੰਦ ਕਰ।
ਓ
ਅਸੀਂ ਫਸਟ
ਤੇ ਉਹ ਤੁਹਾਨੂੰ ਸਵੇਰੇ ਪਤਾ ਲੱਗੂਗਾ ਜੀ। ਤੇ ਹੁਣ ਆਪਾਂ ਚਲੋ ਯਾਰ ਖਾਣੇ ਰੋਟੀ ਰੋਟੀ ਹਨਾ,
ਆਏਂਗੇ, ਆਓ ਆਓ, ਇਦਾਂ
ਪਾ ਲਿਓ।
ਹੋਰ ਪਾ ਲਿਓ।
ਆਓ, ਇਦਾਂ ਪਾਏਂਗੇ,
ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ।
ਆਓ, ਇਦਾਂ ਆਏਂਗੇ, ਆਓ ਆਓ।
ਕੱਲ ਨੂੰ ਸਵੇਰੇ,
ਕੱਲ ਨੂੰ, ਹਾਂ ਕੱਲ ਸਵੇਰੇ ਤੁਹਾਨੂੰ ਦੱਸਦੇ ਆ ਖੁਸ਼ਖਬਰੀ। ਤੇ ਚਲੋ ਹੁਣ ਆਪਾਂ happy Holi ਇਹਨਾਂ ਵੱਲੋਂ।
ਕੱਲ ਨੂੰ ਮਿਲਦੇ ਆ ਸਵੇਰੇ। ਸਾਰਿਆਂ ਨੂੰ happy Holi ਮੇਰੇ ਵੱਲੋਂ।
ਤੇ ਆਪਾਂ ਰੋਟੀ ਰੋਟੀ ਖਾਂਦੇ ਆ ਹੁਣ, ਰੋਟੀ ਰੋਟੀ ਖਾਂਦੇ ਆ ਤੇ ਮਿਲਦੇ ਆ ਕੱਲ ਦੇ ਵਲੌਗ ਦੇ ਵਿੱਚ।
ਹੈਪੀ Holi,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੋਂ ਲੈਂਦੇ ਆ ਅਲਵਿਦਾ। ਬਾਏ ਬਾਏ ਜੀ, ਬਾਏ ਬਾਏ ਕਰ ਦੋ ਵੀ ਤੂੰ, ਬਾਏ ਬਾਏ ਕਰ ਦੋ।
bye bye.
Bye bye.
Bye bye ਜੀ, ਬਾਏ ਬਾਏ ਬਾਏ।